ਨਹੀਂ, ਮੈਂ ਕਿਹੜਾ ਵਜਨ ਤੋਲਣਾ?
ਦੱਸਿਓ ਫਿਰ ਕੁਛ।
ਕਿਆ ਪੈਸਿਆਂ ਦਾ ਸਹੀ ਉਹਦਾ?
ਤੇਰਾਂ ਹਜ਼ਾਰ ਰੁਪਈਆ।
ਪੰਜ ਸੌ ਰੁਪਏ ਕਿਲੋ ਨੂੰ ਹਿਸਾਬ ਲਾ, ਤੇਰਾਂ ਤਾਂ ਵਜਨ ਨਹੀਂ, ਛੱਬੀ ਕਿਲੋ ਦਾ ਵਜਨ ਵੀ ਨਹੀਂ ਹੈਗਾ, ਛੱਬੀ ਕਿਲੋ ਤਾਂ ਗੋਸ਼ਤ ਵੀ ਨਹੀਂ ਹੈਗਾ, ਉਹ ਕਿੱਥੋਂ ਪੂਰੇ ਕਰੂਗਾ ਭਲਾ? ਕਿਉਂ ਨਸਲ ਚ ਇਹ ਨਹੀਂ।
ਬਣੂਗਾ ਵੀ ਅਜੇ ਕਿਹੜਾ ਹੁਣੀ ਬਣਾਉਣਾ ਨਹੀਂ ਜਿਹਨੂੰ।
ਛੋਟੇ ਵੀਰ ਗੱਲ ਸੁਣ, ਮੰਡੀ ਚ ਅਗਲਾ ਆਇਆ ਨਾ ਫਲਾਣੇ ਦਾ ਇੰਨੇ ਦਾ ਵਿਕ ਗਿਆ, ਫਲਾਣੇ ਦਾ ਇੰਨੇ ਦਾ ਵਿਕ ਗਿਆ, ਆਪਾਂ ਰੀਸ ਕਰ ਲਾਂਗੇ। ਉਹਨਾਂ 'ਚ ਖੂਬੀਆਂ ਹੁੰਦੀਆਂ ਨੇ ਕੁਛ, ਨਸਲ ਵਿਕਦੀ ਹੈ।
ਠੀਕ ਹੈ।
ਛਪਾਰ ਦਾ ਮੇਲਾ ਆ ਗਿਆ, ਵੀਹ ਦਿਨ ਰਹਿ ਗਏ, ਦੇਖਿਓ ਤੇ ਸਾਰਾ ਦਿਨ ਸਾਨੂੰ ਚਾਹ ਪੀਣ ਦਾ ਟਾਈਮ ਨਹੀਂ ਰਹਿਣਾ। ਬਾਹਰ ਦੇ ਵਪਾਰੀਆਂ ਦੇ ਫੋਨ ਨੇ ਚੰਗੇ ਚੰਗੇ ਬਰੀਡਾਂ ਦਵਾ ਕੇ ਸ਼ਾਮ ਨੂੰ ਉਹਨਾਂ ਨੂੰ ਗੱਡੀਆਂ ਭਰਾ ਕੇ ਤੋਰਨੇ ਨੇ।
ਠੀਕ ਹੈ।
ਸਾਨੂੰ ਪ੍ਰੋਫਿਟ ਵੀ ਉੱਥੋਂ ਹੀ ਬਣਦੀ ਹੈ। ਉਰੇ ਦਾ ਸਾਨੂੰ ਕਿਸੇ ਨੇ ਚਿੜੀ ਦੀ ਚੁੰਝ ਜੋ ਸੌ ਦੇ ਤਾਂ ਕਹਿੰਦੇ ਪੰਜਾਹ ਦੇ ਤਾਂ ਰੂੰਗੇ ਜੋਗੇ। ਮੰਡੀਆਂ 'ਚ ਸਾਨੂੰ ਆਉਣਾ ਪੈਂਦਾ, ਸਭ ਦਾ ਦਿਲ ਮਾਨ ਸਤਿਕਾਰ ਰੱਖਣਾ ਪੈਂਦਾ।
ਠੀਕ ਹੈ।
ਸਾਨੂੰ ਦਿੰਦੀਆਂ ਨੇ ਪਾ ਬਾਹਰਲੀਆਂ ਪਾਰਟੀਆਂ ਰੁਪਈਏ। ਅਸੀਂ ਕੋਈ ਕੰਮ ਛੱਡੀ ਊਈਂ ਨਹੀਂ ਫਿਰਦੇ, ਅਸੀਂ ਪਾਗਲ ਨਹੀਂ ਹੈਗੇ ਵੀ ਊਈਂ ਫਿਰਦੇ ਆ ਤੁਰੇ। ਬਣਦੇ ਨੇ ਪੈਸੇ ਦੋ ਰੁਪਈਏ, ਰੱਬ ਰੋਟੀ ਦਿੰਦਾ, ਝੂਠ ਨਹੀਂ ਬੋਲਦੇ। ਸੂਤ ਇਹਦਾ ਕੰਮ ਇਹ ਨਹੀਂ ਪਤਾ ਹੱਥ ਨੂੰ ਵੀਹ ਹਜ਼ਾਰ ਬਣ ਜੀ, ਕਿਉਂ ਜੀ? ਇਹ ਨਹੀਂ ਪਤਾ ਰੁਪਈਆ ਵੀ ਨਾ ਬਣੇ, ਸੱਠੇ ਵਾਲਾ ਕੰਮ ਹੈ। ਪਰ ਕਿਸੇ ਗੱਲ ਤੇ ਵੇਚਿਆ ਕਰੋ, ਇਹਨੇ ਵਜਨ ਤੇ ਹੀ ਵਿਕਣਾ ਵੀਰੇ, ਉਹਨੇ ਕੱਟਣਾ, ਤੋਲ ਤੋਲ ਕੇ ਇਹਦੀ ਖੁਰੀ ਹੱਡੀ ਤੱਕ ਵੇਚਣਾ।
ਠੀਕ ਹੈ।
ਭੇਡ ਤੇ ਉਹਨੇ ਛੱਡਦਾ ਉਹ ਵੀ ਨਹੀਂ। ਬੱਕਰਾ ਵੇਚੀ ਨਾ ਵੇਚੀ, ਸੱਤ ਹਜ਼ਾਰ ਦਾ ਵਿਕਦਾ ਤੇਰਾ, ਇੱਕ ਚੇ ਮਕਾਤਾ ਜਾਣਾ।
ਨਾ।
ਬਸ ਠੀਕ ਹੈ।
ਤੈਨੂੰ ਇਹ ਨਹੀਂ ਕਿਹਾ ਪੰਜ ਲੈ ਲੈ, ਸਾਢੇ ਪੰਜ ਲੈ ਲੈ, ਸਾਢੇ ਛੇ ਲੈ ਲੈ, ਸੱਤ ਹਜ਼ਾਰ ਦਾ ਦੇਣੇ ਗੱਲ ਕਰ, ਪੈਸੇ ਲੈ ਲੈ।
ਨਾ ਨਾ, ਇੰਨੇ ਦਾ ਨਹੀਂ। ਨਾ।
ਤੇਥੋਂ ਗਰੀਬ ਤੋਂ ਕੋਈ ਦਲਾਲੀ ਦਾ ਇੱਕ ਰੁਪਈਆ ਨਹੀਂ ਮੈਂ ਲੈਂਦਾ, ਨਾ ਉਹ ਤੋਂ ਲਵਾਂ। ਆਹ ਸੁਣਦੀ ਹੈ ਵੀਡੀਓ, ਦੁਨੀਆ ਸੁਣੂਗੀ ਇਹਦੇ ਚ ਮੈਨੂੰ।
ਨਾ ਨਾ, ਸੱਤ ਹਜ਼ਾਰ।
ਇੱਕ ਨਹੀਂ ਦੇਸੀ ਪਰਦੇਸੀ,
ਉਹ ਨਾ ਨਾ, ਠੀਕ ਆ।
ਇੱਕ ਰੁਪਈਆ ਨਹੀਂ ਲੈਂਦਾ ਮੈਂ ਤੇਥੋਂ,
ਨਾ ਨਾ,
ਵਧੀਆ ਲੱਗ ਗਏ ਪੈਸੇ ਹੁਣ।
ਅਗਲੇ ਦਾ ਦੇਣਾ।
ਠੀਕ ਲੱਗ ਗਏ ਵੀਰੇ। ਵਜਨ ਨਹੀਂ ਹੈਗਾ।
ਇੱਕ ਰੁਪਈਆ ਦੋਵਾਂ ਤਰ੍ਹਾਂ ਤੋਂ ਨਹੀਂ ਲੈਂਦਾ।
ਨਾ ਨਾ, ਇੰਨੇ ਦਾ ਦੇ।
ਲਿਖਾਈ ਆਪਾਂ ਕਰਾ ਦਾਂਗੇ।
ਅਸੀਂ ਤੁਹਾਡੀ ਮੰਡੀ ਚਲਾਉਣ ਆਏ ਆ, ਮੰਡੀ ਚੱਲ ਪਈ, ਤੁਹਾਡੇ ਇਲਾਕੇ ਦਾ ਨਾਂ ਉੱਚਾ ਹੋਵੇ।
ਲਿਖਾਈ ਕਰਾ ਦਾਂਗੇ ਰਾਜੂ, ਲਿਖਾਈ ਵੀ ਆਪਾਂ ਕਰਾ ਦਾਂਗੇ।
ਹਾਂਜੀ, ਲਿਖਿਆ ਹੀ ਵੀ ਉਹ ਕਰਾ ਦੂੰ।
ਨਾ ਨਾ, ਇੰਨੇ ਦਾ।
ਹੋਰ ਦੇਣਾ ਕਿੰਨੇ ਦਾ?
ਦਸ ਹਜ਼ਾਰ ਦਾ ਦੇ ਦਾਂਗੇ, ਦਸ ਤੋਂ ਘੱਟ।
ਦਸ ਤੋਂ ਘੱਟ।
ਹਾਂ, ਹੂੰ।
ਫੇਰ ਨਹੀਂ ਬਣਦਾ।
ਇਦੋਂ ਘੱਟ ਨਹੀਂ।
ਕਹਿੰਦੀ ਚੜ ਚੜ ਵੇਚਣ ਦਾ ਕਿਤੇ ਆਵੇ ਖੁਦਾ ਦਾ ਬੰਦਾ।
ਕਰੀ ਜਾਣ ਦੇ ਬਹਾਦਰ। ਪੱਕਾ ਰੇਟ ਲਾਇਆ ਜਮਾ, ਪੱਕੇ ਰੁਪਈਏ ਲਾਏ ਨੇ।
ਹੁਣ ਚੜ ਮਾੜਾ ਮੋਟਾ,
ਨਾ ਨਾ, ਤੁਹਾਨੂੰ ਦੱਸਤਾ, ਇਦੋਂ ਘੱਟ।
ਇਦੋਂ ਵੱਧ ਪੜਤਾ ਹੈ।
ਮੈਂ ਤੋਂ ਬਿਨਾਂ ਕਹੀ ਚੜ ਕੇ ਤੂੰ ਆਪ ਹੀ, ਬਿਨਾਂ ਕਹੀ ਚੜ ਗਿਆ ਤੂੰ ਆਪ।
ਚੜ ਮਾੜਾ ਮੋਟਾ, ਹੁਣ ਸਿਉਣਾ ਹੋ ਗਿਆ ਖੋਟਾ, ਕਰਾ ਪਾਉਣ ਲੱਗ ਗਿਆ ਤੈਨੂੰ ਟੋਟਾ,
ਇਹ ਬਾਅਦ ਰੋਟੀ ਪਊਗਾ।
ਢਿੱਡ ਹੋ ਗਿਆ ਤੇਰਾ ਮੋਟਾ। ਆ ਦਾੜੀ ਨਾ ਖੁਰਚਾ, ਬਾਅਦ ਮਾੜਾ ਮੋਟਾ
ਮੈਂ ਤਾਂ ਮੈਥੋਂ ਬਿਨਾਂ ਕਹੀ ਚੜ ਗਿਆ ਤੂੰ ਬਿਨਾਂ।
ਹੈ। ਵਾਲੇ ਅਗਲੇ ਨੇ ਖੇਚਲਾ ਕਰੀ ਐ, ਠੀਕ ਹੈ ਗੱਲ? ਓ ਬਾਈ ਪੂਰਾ ਝਾਕ ਮੇਰੇ ਕਨੀ। ਹੁਣ ਤਾਂ ਮੇਰਾ ਕਸੂਰ ਨਹੀਂ ਯਾਰ,
ਵਿਕਦੀ ਬੱਕਰੀ ਨਹੀਂ
ਨਾ ਨਾ, ਸਹੀ ਗੱਲ, ਬਹੁਤ ਲੱਗ ਗਏ।
ਫੁੱਲ ਰੁਪਈਏ ਲਵਾਤੇ ਤੇਰੇ ਤੇਰੇ ਵਾਸਤੇ, ਉਹ ਪੰਜ ਸੌ ਮੈਂ ਮਾਰਤਾ ਬੰਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਤੋਂ ਘੱਟ ਨਹੀਂ ਦੇਣੇ।
ਓਏ ਅੜੀ ਨਾ ਕਰਿਆ ਕਰੋ, ਜੇ ਮਾਲ ਆਪਾਂ ਵੇਚਣ ਆ ਗਏ ਨਾ ਮੰਡੀ 'ਚ ਤਾਂ ਦੋ ਰੁਪਏ ਨਾਲ ਮੰਗਾਣਾ
ਹੋਰ ਉੱਪਰ ਤਲੇ ਤੇ ਕਰੀਦਾ ਹੁੰਦਾ ਯਾਰ।
ਹਾਂਜੀ, ਬਸ ਆ ਗਏ ਅੱਧੇ ਪੌਣੇ
ਦੇ ਦੇ। ਹੈਂ,
ਪੈਂਦਾ ਨਹੀਂ ਫਿਰ।
ਘੰਟੇ ਤੱਕ ਵੀ।
ਹੋਰ ਭਰਤਾ ਤੇਰਾ ਕਿੱਥੇ ਪਊ ਭਈ? ਖੜ ਜਾ ਓਏ ਅੜੀ, ਖੜ ਜਾ ਮੋਟੇ, ਹੁਣ ਕਰ ਦਾਂਗੇ ਦੋ ਚਾਰ ਨੋਟ ਖੋਟੇ।
ਨਾ ਨਾ, ਕੋਈ ਨਾ।
ਨਹੀਂ, ਇੰਨਾ ਏਡੂ ਤਾਂ ਕਿੱਥੇ ਲੋਟ ਆਊ ਫਿਰ।
ਓਏ ਖੜ ਜਾ,
ਨਹੀਂ ਆਉਣਾ ਲੋਟ ਇਦੂ ਨਹੀਂ ਆਉਣਾ ਰਾਜੂ।
ਨਹੀਂ, ਲੋਟ ਨਹੀਂ ਆਉਣਾ ਹੈਗਾ, ਮੈਨੂੰ ਪਤਾ।
ਭੱਜੀ ਨਾ ਉੱਦੇ ਜੋ ਅਠਾਰਾਂ ਹਜ਼ਾਰ ਵਾਲੇ ਜੋ ਭੱਜਦਾ ਵੀ ਉਹਨਾਂ ਤੋਂ ਹੈ।
ਨਹੀਂ, ਨਾ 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 ਨਾ, ਉਦੋਂ ਵੀ ਪੱਕੇ ਪੈਸੇ ਲਾਏ ਸੀ, ਅੱਜ ਵੀ ਪੱਕੇ। ਅੱਜ ਤਾਂ ਮੈਂ ਤਾਂ ਬਿਨਾਂ ਹੀ ਕਹੇ, ਉਦੋਂ ਵੀ ਬਿਨਾਂ ਕਹੇ ਤਾਂ।
ਮਾੜਾ ਮੋਟਾ ਤਾਂ ਯਾਰ ਰੜਕ ਫੜਕ ਕਰਨੀ।
ਆ ਗਿਆ, ਆ ਗਿਆ, ਆ ਗਿਆ।